ਪੰਜਾਬ ਦੇ 200 ਕਾਲਜ ਪ੍ਰਭਾਵਿਤ ਹੋਣਗੇ, ਪੰਜਾਬ ਦੇ ਵਿਦਿਆਰਥੀ ਪ੍ਰਭਾਵਿਤ ਹੋਣਗੇ ਤੇ ਪੰਜਾਬ ਦਾ ਜਿਹੜਾ ਚੰਡੀਗੜ੍ਹ ਤੇ ਦਾਅਵੇ ਦਾ ਆਖਰੀ ਕਿਲ੍ਹਾ ਆ, ਉਹ ਖਤਮ ਹੋਊਗਾ। ਬੜੇ ਥਾਵਾਂ ਤੇ ਸਾਡੇ ਜਿਹੜੇ ਇੱਥੇ ਪਹੁੰਚ ਰਹੇ ਸਮਰਥਕ ਆ, ਉਹਨਾਂ ਨੂੰ ਗ੍ਰਿਫਤਾਰ ਕਰਕੇ ਜੇਲ੍ਹਾਂ 'ਚ ਭੇਜ ਦਿੱਤਾ ਗਿਆ ਆ। ਕਈ ਕਾਫਲੇ ਰਾਵਾਂ 'ਚ ਰੋਕੇ ਹੋਏ ਆ, ਗੇਟ ਯੂਨੀਵਰਸਿਟੀ ਦੇ ਬੰਦ ਆ। ਉਹਦੇ ਬਾਵਜੂਦ ਲੋਕ ਇੱਥੇ ਤੱਕ ਇੰਨੀ ਵੱਡੀ ਗਿਣਤੀ 'ਚ ਪਹੁੰਚ ਚੁੱਕੇ ਆ। ਕੱਲ੍ਹ ਤੱਕ ਜਿਹੜੀ ਗੱਲਬਾਤ ਜਾਰੀ ਸੀ, ਉਹਨਾਂ ਨੇ ਇਹ ਕਿਹਾ ਕਿ ਅਸੀਂ ਆਪਦੇ ਵੱਲੋਂ ਜਿਹੜਾ ਚੋਣਾਂ ਦਾ ਸ਼ਡਿਊਲ ਆ, ਸੈਨੇਟ ਚੋਣਾਂ ਦਾ ਸ਼ਡਿਊਲ ਭੇਜਤਾ ਆ। ਜਦੋਂ ਉਹ ਅਪਰੂਵ ਹੋ ਕੇ ਸ਼ਡਿਊਲ ਜਾਰੀ ਹੋ ਗਿਆ, ਆਹ ਜਿਹੜਾ ਮੋਰਚਾ ਹੈ ਸਮਾਪਤ ਹੋ ਜਾਏਗਾ। ਕੌਂਸਲ ਚੋਣਾਂ ਅਲੱਗ ਆ, ਮੈਂ ਸਪਸ਼ਟ ਕਰਦਾ ਦਰਸ਼ਕਾਂ ਨੂੰ, ਜਿਹੜੀਆਂ PU ਦੇ ਵਿੱਚ ਸੈਨੇਟ ਦੀਆਂ ਚੋਣਾਂ ਹੁੰਦੀਆਂ ਉਹ ਅਲੱਗ ਨੇ। ਕੌਂਸਲ ਚੋਣਾਂ ਇੱਕ ਸਾਲ ਵਾਸਤੇ ਹੁੰਦੀਆਂ, ਜਿਹਦੇ 'ਚ ਵਿਦਿਆਰਥੀਆਂ ਦੇ ਨੁਮਾਇੰਦੇ ਚੁਣੇ ਜਾਂਦੇ। ਸੈਨੇਟ ਚੋਣਾਂ 4 ਸਾਲਾਂ ਬਾਅਦ ਹੁੰਦੀਆਂ, ਉਹਦੇ 'ਚ ਪੜ੍ਹ ਚੁੱਕੇ ਪਾਸ ਆਊਟ ਅਲੂਮਨਾਈ ਦੀਆਂ ਨੁਮਾਇੰਦੇ ਹੁੰਦੇ ਆ, ਪ੍ਰਿੰਸੀਪਲਾਂ ਦੇ ਨੁਮਾਇੰਦੇ ਆ, ਪ੍ਰੋਫੈਸਰਾਂ ਦੇ ਨੁਮਾਇੰਦੇ ਆ, ਨਾਨ ਟੀਚਿੰਗ ਸਟਾਫ ਦੇ ਨੁਮਾਇੰਦੇ ਆ, ਪੰਜਾਬ ਸਰਕਾਰ ਦੇ ਨੁਮਾਇੰਦੇ। ਸੈਨੇਟ ਬਿਲਕੁਲ ਅਲੱਗ ਆ।
ਕਿੰਨੇ ਮੈਂਬਰ? 91 ਮੈਂਬਰ ਚੁਣੇ ਜਾਂਦੇ ਨੇ, ਉਹ ਘਟਾ ਕੇ 31 ਕਰ ਦਿੱਤੇ ਗਏ ਨੇ ਤੇ ਹੁਣ ਜਿਹੜੇ ਸਟੂਡੈਂਟ ਦੀਆਂ ਚੋਣਾਂ ਹੁੰਦੀਆਂ ਨੇ।
ਦੇਖੋ, 91 ਤੋਂ 31 ਕਰਤੇ, ਉਹਦੇ ਵਿੱਚ ਜਿਹੜੇ 16 ਗ੍ਰੈਜੂਏਟ ਕਨਸਟੀਚੁਐਂਸੀ ਆ, ਜਿਹੜੇ ਇੱਥੋਂ ਪੜ੍ਹ ਕੇ ਗਏ ਵਿਦਿਆਰਥੀਆਂ ਦੀਆਂ ਵੋਟਾਂ ਨਾਲ ਚੁਣ ਕੇ ਆਉਂਦੇ ਆ, ਉਹ ਖਤਮ ਕਰਤੇ। ਇਸ ਤਰੀਕੇ ਸਿੱਧਾ ਸਿੱਧਾ ਜਿਹੜਾ ਉਸ ਚੀਜ਼ ਦੇ ਉੱਪਰ ਉਹ ਹਮਲਾ ਵਾ।
ਵੀ ਜਿਹੜੇ ਹਰਿਆਣੇ ਦੇ ਸਟੂਡੈਂਟ ਨੇ ਜਾਂ ਹਿਮਾਚਲ ਦੇ ਨੇ, ਤੁਹਾਡੇ ਨਾਲ ਨੇ ਸਾਰੇ ਉਹ?
ਤਾਂ ਕੇਂਦਰ ਸਰਕਾਰ ਦੇ ਐਡਮਿਸ਼ਨ ਪ੍ਰੋਸੀਜਰ ਰਾਹੀਂ ਐਡਮਿਸ਼ਨ ਹੋਊਗੀ, ਤਾਂ ਇੱਥੇ ਨਾ ਪੰਜਾਬ ਨੂੰ ਐਡਮਿਸ਼ਨ ਮਿਲਣੀ, ਨਾ ਹਰਿਆਣੇ ਨੂੰ, ਨਾ ਹਿਮਾਚਲ ਨੂੰ। ਐਡਮਿਸ਼ਨ ਇੱਥੇ ਵੱਡੇ ਸ਼ਹਿਰਾਂ ਦੇ ਅਮੀਰ ਤਬਕੇ ਦੇ ਬੱਚਿਆਂ ਨੂੰ ਮਿਲੂਗੀ, ਜਿਨ੍ਹਾਂ ਦਾ ਰੈਂਕ ਉੱਪਰ ਆਏਗਾ।
ਸਤਿ ਸ਼੍ਰੀ ਅਕਾਲ ਜੀ, ਮੈਂ ਮਨਿੰਦਰ ਸਿੰਘ ਤੇ ਤੁਸੀਂ pendu tv ਦੇਖ ਰਹੇ ਹੋ। ਮਿੱਠੀ ਧੁਨ ਰਬਾਬ ਦੀ, punjab university ਪੰਜਾਬ ਦੀ, ਇਹ ਜਿਹੜਾ ਨਾਰਾ ਹੈ ਯੂਨੀਵਰਸਿਟੀ ਵੱਲੋਂ ਲਗਾਇਆ ਜਾ ਰਿਹਾ ਹੈ ਤੇ ਗੱਲਬਾਤ ਕਰਾਂਗੇ, ਸਾਡੇ ਨਾਲ ਮੌਜੂਦ ਨੇ ਯੂਨੀਵਰਸਿਟੀ ਦੇ ਸਟੂਡੈਂਟ। ਬਾਈ ਜੀ, ਕੀ ਕਹਿਣਾ ਚਾਹੋਗੇ ਜਿਹੜੀ ਸੈਨੇਟ ਤੇ ਹਮਲਾ ਕੀਤਾ ਜਾ ਰਿਹਾ, ਖਤਮ ਕੀਤਾ ਜਾ ਰਿਹਾ, ਕੇਂਦਰੀਕਰਨ ਹੋ ਰਿਹਾ ਹੈ ਤੇ ਅੱਜ ਇਕੱਠ ਹੋਇਆ, 10 ਤਰੀਕ ਦਾ ਜਿਹੜਾ ਐਲਾਨ ਕੀਤਾ ਸੀਗਾ, ਕੀ ਕਹੋਗੇ ਇਹਦੇ ਬਾਰੇ ਜੀ?
ਦੇਖੋ, ਜਿਹੜਾ ਇਹ ਸੈਨੇਟ ਤੇ ਹਮਲਾ ਆ, ਉਹ ਯੂਨੀਵਰਸਿਟੀ ਤੇ ਹਮਲਾ ਆ। ਯੂਨੀਵਰਸਿਟੀ ਤੋਂ ਹਮਲਾ ਜਿਹੜਾ ਉਹ ਪੰਜਾਬ ਦੇ ਚੰਡੀਗੜ੍ਹ ਤੇ ਦਾਅਵੇ ਤੇ ਹਮਲਾ ਆ। ਉਸ ਤੋਂ ਵੀ ਅੱਗੇ ਜਾ ਕੇ ਦੇਸ਼ ਦੇ ਵਿੱਚ ਜਿਹੜਾ ਲੋਕਤੰਤਰ ਦਾ ਇੱਕ ਢਾਂਚਾ ਵਾ, ਜਮਹੂਰੀਅਤ ਆ, ਜਿਹੜੀ ਕਿ ਵੈਸੇ ਕਿਤੇ ਐਗਜ਼ਿਸਟ ਨਹੀਂ ਕਰਦੀ, ਉਹਦੇ ਤੇ ਵੀ ਇੱਕ ਹਮਲਾ ਆ। ਇਹਦੇ ਨਾਲ ਪੰਜਾਬ ਦੇ 200 ਕਾਲਜ ਪ੍ਰਭਾਵਿਤ ਹੋਣਗੇ, ਪੰਜਾਬ ਦੇ ਵਿਦਿਆਰਥੀ ਪ੍ਰਭਾਵਿਤ ਹੋਣਗੇ ਤੇ ਪੰਜਾਬ ਦਾ ਜਿਹੜਾ ਚੰਡੀਗੜ੍ਹ ਤੇ ਦਾਅਵੇ ਦਾ ਆਖਰੀ ਕਿਲ੍ਹਾ ਆ, ਉਹ ਖਤਮ ਹੋਊਗਾ। ਇਸ ਕਰਕੇ ਪੰਜਾਬ ਦੇ ਲੋਕ ਵੇਖੋ ਤੁਸੀਂ ਪਿੰਡਾਂ ਪਿੰਡਾਂ, ਸ਼ਹਿਰਾਂ ਸ਼ਹਿਰਾਂ ਤੋਂ ਇੱਕ ਸੱਦੇ ਤੇ ਜਿਹੜੇ ਆ ਉਹ ਵੱਧ ਚੜ੍ਹ ਕੇ ਪਹੁੰਚੇ ਆ।
ਤੇ ਜਥੇਬੰਦੀਆਂ ਵੀ ਬਾਈ ਕਹਿੰਦੇ ਸੀਗੇ ਪਹੁੰਚਣਗੀਆਂ ਵੀ ਟਰੈਕਟਰ ਲੈ ਕੇ ਆਉਣਗੇ ਜਥੇਬੰਦੀਆਂ, ਕੀ ਆਉਣ ਦਿੱਤਾ ਗਿਆ ਜਾਂ ਫਿਰ ਜਥੇਬੰਦੀਆਂ ਵਾਲੇ ਟਰੈਕਟਰਾਂ ਨੂੰ ਹਾਲੇ ਤੁਸੀਂ ਕਿਹਾ ਨਹੀਂ ਹੈਗਾ ਵੀ ਪਹੁੰਚੋ?
ਦੇਖੋ, ਜੇ ਸਿਰਫ ਇੱਕ ਬੜੀ ਨਾਰਮਲ ਜਿਹੀ ਕਾਲ ਸੀ, ਟਰੈਕਟਰ ਵਾਲੀ ਕਾਲ ਆ ਜਿਹੜੀ ਉਹ ਅਜੇ ਨਹੀਂ ਸੀ ਦਿੱਤੀ ਗਈ। ਜਥੇਬੰਦੀਆਂ ਪਹੁੰਚੀਆਂ ਆ, ਬੜੇ ਥਾਵਾਂ ਤੇ ਸਾਡੇ ਜਿਹੜੇ ਇੱਥੇ ਪਹੁੰਚ ਰਹੇ ਸਮਰਥਕ ਆ, ਉਹਨਾਂ ਨੂੰ ਗ੍ਰਿਫਤਾਰ ਕਰਕੇ ਜੇਲ੍ਹਾਂ 'ਚ ਭੇਜ ਦਿੱਤਾ ਗਿਆ ਆ। ਕਈ ਕਾਫਲੇ ਰਾਵਾਂ 'ਚ ਰੋਕੇ ਹੋਏ ਆ, ਗੇਟ ਯੂਨੀਵਰਸਿਟੀ ਦੇ ਬੰਦ ਆ। ਉਹਦੇ ਬਾਵਜੂਦ ਲੋਕ ਇੱਥੇ ਤੱਕ ਇੰਨੀ ਵੱਡੀ ਗਿਣਤੀ 'ਚ ਪਹੁੰਚ ਚੁੱਕੇ ਆ। ਤਾਂ ਜਿਹੜੀ ਵੱਡੀ ਕਾਲ ਆ ਪੰਜਾਬ 'ਚ, ਜੇ ਮਸਲਾ ਹੱਲ ਨਹੀਂ ਹੁੰਦਾ ਤਾਂ ਉਹ ਜ਼ਰੂਰ ਦਿੱਤੀ ਜਾਵੇਗੀ।
ਤੇ ਬਾਈ ਜੀ, ਕੋਈ ਹੁਣ ਗੱਲਬਾਤ ਹੋਈ ਹੈ? ਤੁਸੀਂ ਕਹਿੰਦੇ ਹੋ ਜਿਹੜਾ ਤੁਹਾਡੀ ਮੰਗ ਹੈ ਵੀ ਕਿਸੇ ਨਾਲ ਤੁਹਾਡੀ ਗੱਲਬਾਤ ਹੋਈ ਹੈ, ਵੀਸੀ ਨਾਲ ਜਾਂ ਕਿਸੇ ਹੋਰ ਯੂਨੀਵਰਸਿਟੀ ਦੇ ਕਿਸੇ ਮੈਂਬਰ ਨਾਲ, ਵੀ ਤੁਹਾਡੀਆਂ ਮੰਗਾਂ ਅਸੀਂ ਮੰਨਾਂਗੇ, ਕੋਈ ਤੁਹਾਡੀ ਕਾਲ ਆਈ ਹੈ?
ਕੱਲ੍ਹ ਤੱਕ ਜਿਹੜੀ ਗੱਲਬਾਤ ਜਾਰੀ ਸੀ, ਉਹਨਾਂ ਨੇ ਇਹ ਕਿਹਾ ਕਿ ਅਸੀਂ ਆਪਦੇ ਵੱਲੋਂ ਜਿਹੜਾ ਚੋਣਾਂ ਦਾ ਸ਼ਡਿਊਲ ਆ, ਸੈਨੇਟ ਚੋਣਾਂ ਦਾ ਸ਼ਡਿਊਲ ਭੇਜਤਾ ਆ। ਜਦੋਂ ਉਹ ਅਪਰੂਵ ਹੋ ਕੇ ਸ਼ਡਿਊਲ ਜਾਰੀ ਹੋ ਗਿਆ, ਆਹ ਜਿਹੜਾ ਮੋਰਚਾ ਹੈ ਸਮਾਪਤ ਹੋ ਜਾਏਗਾ।
ਅੱਛਾ, ਮਤਲਬ ਵੈਸੇ ਤਾਂ ਹੁਣ ਬਿਆਨ ਵੀ ਆ ਗਿਆ ਵੀਸੀ ਵੱਲੋਂ ਹਨਾ ਵੀ ਚਾਈਨਾ ਜਿਹੜੀਆਂ ਚੋਣਾਂ ਨੇ ਸੈਨੇਟ ਦੀਆਂ ਬਹਾਲ ਕੀਤੀਆਂ ਜਾਣਗੀਆਂ, ਬਿਆਨ ਵੀ ਆ ਰਿਹਾ ਸੋਸ਼ਲ ਮੀਡੀਆ ਉੱਤੇ। ਕੀ ਲੱਗਦਾ ਫਿਰ ਉਹ ਬਿਆਨਾਂ ਤੋਂ ਸਹਿਮਤ ਨਹੀਂ ਹੈਗੇ?
ਦੇਖੋ, ਅਸੀਂ ਬਿਆਨਾਂ ਤੇ ਯਕੀਨ ਨਹੀਂ ਕਰਦੇ। ਪਿਛਲੇ ਸਾਲ ਵੀ ਬਹੁਤ ਭਰੋਸੇ ਦੇ ਕੇ ਇਹਨਾਂ ਨੇ ਧਰਨਾ ਉਠਾਇਆ ਸੀ, 100 ਦਿਨ ਧਰਨਾ ਚੱਲਿਆ। 2020 ਦੇ ਵਿੱਚ ਵੀ ਇੱਕ ਧਰਨਾ ਚੱਲ ਕੇ ਸੈਨੇਟ ਚੋਣਾਂ ਹੋਈਆਂ। ਤਾਂ ਹਰ ਵਾਰੀ ਧਰਨਾ ਕਿਉਂ ਲਾਉਣਾ ਪਵੇ? ਇਸ ਕਰਕੇ ਜਿੰਨਾ ਚਿਰ ਨੋਟੀਫਿਕੇਸ਼ਨ ਜਾਰੀ ਕਰ ਦੇਣ, ਅਸੀਂ ਉੱਠ ਜਾਂਗੇ। ਅਸੀਂ ਅੱਜ ਉੱਠ ਜਾਈਏ, ਕੱਲ੍ਹ ਨੂੰ ਇਹ ਕੋਈ ਨਵਾਂ ਨੋਟੀਫਿਕੇਸ਼ਨ ਜਾਰੀ ਕਰ ਦੇਣ, ਠੀਕ ਹੈ ਨਾ? ਇਸ ਕਰਕੇ ਜਿੰਨਾ ਚਿਰ ਸੈਨੇਟ ਚੋਣਾਂ ਦਾ ਸ਼ਡਿਊਲ ਜਾਰੀ ਨਹੀਂ ਹੁੰਦਾ, ਸੰਘਰਸ਼ ਇੱਦਾਂ ਜਾਰੀ ਰਹੇਗਾ।
ਕਿਉਂ ਲੱਗਦਾ ਵੀ ਜਿਹੜਾ ਕੇਂਦਰੀਕਰਨ ਹੋ ਰਿਹਾ ਹੈ ਕੇਂਦਰ ਦਾ, ਕੇਂਦਰ ਦੇ ਅੰਡਰ ਜੋ ਯੂਨੀਵਰਸਿਟੀ ਆਉਂਦੀ ਹੈ ਨਾ, ਗ੍ਰਾਂਟਾਂ ਵੀ ਕੇਂਦਰ ਵੱਲੋਂ ਆਉਂਦੀਆਂ ਨੇ, ਫਿਰ ਕਿਉਂ ਲੱਗਦਾ ਵੀ ਕਬਜ਼ਾ ਕਰ ਰਹੀ ਹੈ ਕੇਂਦਰ?
ਕਬਜ਼ਾ ਤਾਂ ਦੇਖੋ ਪੰਜਾਬ ਦੇ ਸਾਰੀਆਂ ਸੰਸਥਾਵਾਂ ਤੇ, ਪੰਜਾਬ ਦੇ ਸਾਰੇ ਸੋਰਸਿਸ ਤੇ ਇੱਕ ਤੋਂ ਬਾਅਦ ਇੱਕ ਲਗਾਤਾਰ ਕਰਦੀ ਜਾ ਰਹੀ ਆ। ਤਾਂ ਇੱਥੇ ਸੈਨੇਟ ਭੰਗ ਕਰਕੇ, ਜਿਹਦੇ 'ਚ ਪੰਜਾਬ ਦੀ ਨੁਮਾਇੰਦਗੀ ਆ, ਪੰਜਾਬ ਦਾ ਮੁੱਖ ਮੰਤਰੀ ਆ, ਸਿੱਖਿਆ ਮੰਤਰੀ ਆ, ਵਿਧਾਇਕ ਆ, ਐਜੂਕੇਸ਼ਨ ਸੈਕਟਰੀ ਆ, ਪੰਜਾਬ ਦੇ 200 ਕਾਲਜਾਂ ਤੋਂ ਪੜ੍ਹੇ ਵਿਦਿਆਰਥੀਆਂ ਦੀਆਂ ਚੋਣਾਂ ਦੇ ਨਾਲ ਇੱਥੇ ਸੈਨੇਟਰ ਚੁਣੇ ਜਾਂਦੇ ਆ, ਤਾਂ ਉਹ ਸਾਰਾ ਖਤਮ ਕਰਕੇ ਆਪਦੇ ਹੱਥ ਠੋਕਿਆਂ ਦੇ ਨਾਲ ਜਿਹੜੀ ਯੂਨੀਵਰਸਿਟੀ ਚਲਾਉਣੀ ਆ, ਤਾਂ ਉਹ ਸਿੱਧਾ ਸਿੱਧਾ ਇੱਕ ਧੱਕਾ ਆ। ਇਹ ਹੋਮ ਮਿਨਿਸਟਰੀ ਦਾ ਮਸਲਾ ਆ ਜਿਹੜਾ ਐਜੂਕੇਸ਼ਨ ਮਿਨਿਸਟਰੀ ਐਡਰੈਸ ਕਰ ਰਹੀ ਆ। ਇਹ ਪੰਜਾਬ ਪੁਨਰਗਠਨ ਐਕਟ 1966 ਦੀ ਧਾਰਾ 72 ਦਾ ਮਸਲਾ ਆ। ਤਾਂ ਇਸ ਤਰੀਕੇ ਪੰਜਾਬ ਦੇ ਹਿੱਤਾਂ ਦੇ ਨਾਲ ਇਹ ਜਿਹੜੀ ਆ ਗੱਲ ਖੁੱਲ੍ਹੇ ਰੂਪ ਦੇ ਵਿੱਚ ਜੁੜਦੀ ਆ। ਤਾਂ ਇਸ ਕਰਕੇ ਜਿਹੜਾ ਪੰਜਾਬ ਦੇ ਵਿੱਚ ਐਡਾ ਭਾਰ ਵੇਖਣ ਨੂੰ ਮਿਲਿਆ।
ਤੁਹਾਨੂੰ ਇਹ ਲੱਗਦਾ ਵੀ ਜੇ ਵੋਟਾਂ ਨਹੀਂ ਹੁੰਦੀਆਂ ਸੈਨੇਟ ਯੂਨੀਵਰਸਿਟੀ ਦੀਆਂ, ਤੁਸੀਂ ਕਹਿੰਦੇ ਵੋਟਾਂ ਨਹੀਂ ਹੁੰਦੀਆਂ ਤਾਂ ਵੀ ਕੋਈ ਪ੍ਰਧਾਨ ਨਹੀਂ ਬਣੂਗਾ, ਕੋਈ ਪ੍ਰੈਜ਼ੀਡੈਂਟ ਨਹੀਂ ਬਣੂਗਾ ਇੱਥੇ ਵੀ, ਫਿਰ ਤਾਂ ਆਪਾਂ ਜੇ ਕੇਂਦਰ ਵੱਲੋਂ ਜੋ ਵੀ ਫੈਸਲਾ ਹੋਊਗਾ ਆਪਾਂ ਨੂੰ ਮੰਨਣਾ ਪੈਣਾ ਵੀ ਕੋਈ ਆਪਾਂ ਪ੍ਰੋਟੈਸਟ ਨਹੀਂ ਕਰ ਸਕਦੇ। ਇਹ ਗੱਲ ਮੰਨਦੇ ਵੀ ਵੋਟਾਂ ਜਿਹੜੀਆਂ ਇਹਨਾਂ ਨੇ ਬੰਦ ਕੀਤੀਆਂ ਨੇ ਵੀ ਸਟੂਡੈਂਟ ਆਪਣੇ ਹੱਕ ਨਾ ਲੈਣ?
ਕੌਂਸਲ ਚੋਣਾਂ ਅਲੱਗ ਆ, ਮੈਂ ਮਤਲਬ ਸਪਸ਼ਟ ਕਰਦਾ ਦਰਸ਼ਕਾਂ ਨੂੰ, ਜਿਹੜੀਆਂ PU ਦੇ ਵਿੱਚ ਸੈਨੇਟ ਦੀਆਂ ਚੋਣਾਂ ਹੁੰਦੀਆਂ ਉਹ ਅਲੱਗ ਨੇ। ਕੌਂਸਲ ਚੋਣਾਂ 1 ਸਾਲ ਵਾਸਤੇ ਹੁੰਦੀਆਂ, ਜਿਹਦੇ 'ਚ ਵਿਦਿਆਰਥੀਆਂ ਦੇ ਨੁਮਾਇੰਦੇ ਚੁਣੇ ਜਾਂਦੇ। ਸੈਨੇਟ ਚੋਣਾਂ 4 ਸਾਲਾਂ ਬਾਅਦ ਹੁੰਦੀਆਂ, ਉਹਦੇ 'ਚ ਪੜ੍ਹ ਚੁੱਕੇ ਪਾਸ ਆਊਟ ਅਲੂਮਨਾਈ ਦੀਆਂ ਨੁਮਾਇੰਦੇ ਹੁੰਦੇ ਆ, ਪ੍ਰਿੰਸੀਪਲਾਂ ਦੇ ਨੁਮਾਇੰਦੇ ਆ, ਪ੍ਰੋਫੈਸਰਾਂ ਦੇ ਨੁਮਾਇੰਦੇ ਆ, ਨਾਨ ਟੀਚਿੰਗ ਸਟਾਫ ਦੇ ਨੁਮਾਇੰਦੇ ਆ, ਪੰਜਾਬ ਸਰਕਾਰ ਦੇ ਨੁਮਾਇੰਦੇ। ਸੈਨੇਟ ਬਿਲਕੁਲ ਅਲੱਗ ਆ। ਸੈਨੇਟ ਦੀ ਗਵਰਨਿੰਗ ਬਾਡੀ ਆ, ਯੂਨੀਵਰਸਿਟੀ ਨੂੰ ਚਲਾਉਂਦੀ ਆ। ਜਿਵੇਂ ਕਿਸੇ ਸੂਬੇ ਨੂੰ ਵਿਧਾਨ ਸਭਾ ਚਲਾਉਂਦੀ ਆ ਤੇ ਵਿਧਾਨ ਸਭਾ 'ਚ ਕੈਬਨਿਟ ਹੁੰਦੀ ਆ, ਉਵੇਂ ਹੀ ਯੂਨੀਵਰਸਿਟੀ ਨੂੰ ਸੈਨੇਟ ਚਲਾਉਂਦੀ ਆ ਤੇ ਸੈਨੇਟ ਦੇ ਵਿੱਚ ਸਿੰਡੀਕੇਟ ਹੁੰਦੀ ਆ। ਤੇ ਇਹ ਜਿਹੜਾ ਸਟੂਡੈਂਟ ਕੌਂਸਲ ਆ, ਸਟੂਡੈਂਟ ਕੌਂਸਲ ਬਿਲਕੁਲ ਅਲੱਗ ਆ। ਉਹ ਵਿਦਿਆਰਥੀਆਂ ਦੇ ਮਸਲਿਆਂ ਨੂੰ ਐਡਰੈਸ ਕਰਨ ਵਾਸਤੇ ਇੱਕ ਸਟੂਡੈਂਟ ਬਾਡੀ ਆ, ਉਹਦੀਆਂ ਚੋਣਾਂ ਅਲੱਗ ਆ। ਉਦੋਂ ਅਗਲਾ ਨਿਸ਼ਾਨਾ ਉਹ ਹੋਊਗਾ।
ਕਹਿਣ ਦਾ ਭਾਵ ਇਹ ਹੈ ਜੀ ਵੀ ਜਿੱਦਾਂ ਆਪਣਾ ਐਮਪੀ ਦੀਆਂ ਸੀਟਾਂ ਆਉਂਦੀਆਂ ਨੇ, ਜਿਵੇਂ ਰਾਜ ਸਭਾ ਹੁੰਦੀ ਹੈ, ਉਸ ਤਰ੍ਹਾਂ ਲੋਕ ਸਭਾ ਜਿਵੇਂ ਹੁੰਦੀ ਹੈ ਉਸ ਤਰ੍ਹਾਂ ਸੈਨੇਟ ਆ, ਬਾਕੀ ਵਿਧਾਨ ਸਭਾ ਮੰਨ ਲੈਂਦੇ ਆਪਾਂ ਜਿਹੜੀਆਂ ਸਟੂਡੈਂਟ ਦੀਆਂ ਵੋਟਾਂ ਨੇ। ਐਦਾਂ ਮਸਲਾ ਉਰੇ ਚੋਣ ਜਿਹੜੇ ਮੈਂਬਰ ਚੁਣੇ ਜਾਂਦੇ ਨੇ, ਕਿੰਨੇ ਮੈਂਬਰ, 91 ਮੈਂਬਰ ਚੁਣੇ ਜਾਂਦੇ ਨੇ, ਉਹ ਘਟਾ ਕੇ 31 ਕਰ ਦਿੱਤੇ ਗਏ ਨੇ। ਤੇ ਹੁਣ ਜਿਹੜੇ ਸਟੂਡੈਂਟ ਦੀਆਂ ਚੋਣਾਂ ਹੁੰਦੀਆਂ ਨੇ,
ਦੇਖੋ, 91 ਤੋਂ 31 ਕਰਤੇ, ਉਹਦੇ ਵਿੱਚ ਜਿਹੜੇ 16 ਗ੍ਰੈਜੂਏਟ ਕਨਸਟੀਚੁਐਂਸੀ ਆ, ਜਿਹੜੇ ਇੱਥੋਂ ਪੜ੍ਹ ਕੇ ਗਏ ਵਿਦਿਆਰਥੀਆਂ ਦੀਆਂ ਵੋਟਾਂ ਨਾਲ ਚੁਣ ਕੇ ਆਉਂਦੇ ਆ, ਉਹ ਖਤਮ ਕਰਤੇ।
ਤੇ ਇਸ ਤਰੀਕੇ ਸਿੱਧਾ ਸਿੱਧਾ ਜਿਹੜਾ ਉਸ ਚੀਜ਼ ਦੇ ਉੱਪਰ ਉਹ ਹਮਲਾ ਵਾ।
ਨਹੀਂ, ਜ਼ਿਆਦਾਤਰ ਕਹਿੰਦੇ ਵੀ ਜਿਹੜੇ ਮੈਂਬਰ punjab ਦੇ ਹੁੰਦੇ ਨੇ, ਹਰਿਆਣਾ ਤੋਂ ਵੀ ਮੈਂਬਰ ਹੈ ਜਾਂ ਕੋਈ ਹਿਮਾਚਲ ਤੋਂ ਵੀ ਕੋਈ ਮੈਂਬਰ ਚੁਣੇ ਜਾਂਦੇ ਨੇ ਉਰੇ ਵੀ, ਤਿੰਨਾਂ ਦਾ ਚਲੋ ਹਿੱਸਾ ਹੈ ਯੂਨੀਵਰਸਿਟੀ ਉੱਤੇ, ਤਿੰਨਾਂ ਦਾ ਹੱਕ ਹੈ ਤਿੰਨੇ ਸੂਬਿਆਂ ਦਾ, ਕਿ ਇਕੱਲੇ punjab ਤੋਂ ਹੀ ਚੁਣੇ ਜਾਂਦੇ ਨੇ ਸਿਰਫ?
ਨਹੀਂ, ਇੱਕ ਤੋਂ ਵੀ ਖਲੋ ਸਕਦੇ ਆ। ਜੇ ਹਿਮਾਚਲ ਦੇ ਬੱਚੇ ਪੜ੍ਹ ਕੇ ਗਏ ਆ, ਉਹਨਾਂ ਦੀ ਵੋਟ ਬਣਦੀ ਆ, ਹਰਿਆਣੇ ਦੇ ਵੀ, ਇੱਥੋਂ ਤੱਕ ਕਿ ਗੋਆ ਤੱਕ ਜਿਹੜੇ ਆ ਉਹਦੇ ਉਹ ਲੱਗਦੇ ਆ ਬੂਥ, ਠੀਕ ਆ। ਤਾਂ ਇਸ ਕਰਕੇ ਇਹ ਗੱਲ ਕਹਿਣੀ ਵੀ ਸਿਰਫ punjab ਦੇ, ਹਾਂ ਇਹ ਆ ਵੀ ਵੱਡੀ ਗਿਣਤੀ punjab ਦੀ ਹੈ, ਕਿਉਂਕਿ 200 ਕਾਲਜ punjab ਦਾ ਹੀ ਹੈ ਇਹਦੇ ਅੰਡਰ, ਤਾਂ ਵੱਡੀ ਗਿਣਤੀ punjab ਦੀ ਹੈ। ਪਰ ਇਹ ਵੀ ਬਾਕੀ ਸੂਬਿਆਂ ਤੋਂ ਕੋਈ ਵੀ ਖੜ ਸਕਦਾ ਆ, ਕੋਈ ਵੀ ਵੋਟਰ ਚੁਣ ਕੇ ਆ ਸਕਦਾ। ਇੱਕ ਡੈਮੋਕ੍ਰੈਟਿਕ ਪ੍ਰੋਸੀਜਰ, ਆਪਾਂ ਉਹਦੇ ਵਿਰੋਧ 'ਚ ਨਹੀਂ ਹੈਗੇ, ਆਪਾਂ ਉਹਦੀ ਵਿਰੋਧਤਾ ਨਹੀਂ ਕਰ ਰਹੇ। ਤਾਂ ਇਹ ਜਿਹੜੀ ਬਾਕੀ ਸੂਬੇ ਆ, ਉਹਨਾਂ ਨੂੰ ਵੀ ਸਮਝਣ ਦੀ ਲੋੜ ਆ ਵੀ ਤੁਹਾਡੇ ਵੀ ਰਸਤੇ ਬੰਦ ਕੀਤੇ ਜਾ ਰਹੇ ਆ। ਜੇ ਯੂਨੀਵਰਸਿਟੀ ਸੈਂਟਰਲ ਹੁੰਦੀ ਆ ਤਾਂ ਕੇਂਦਰ ਸਰਕਾਰ ਦੇ ਐਡਮਿਸ਼ਨ ਪ੍ਰੋਸੀਜਰ ਰਾਹੀਂ ਐਡਮਿਸ਼ਨ ਹੋਊਗੀ, ਤਾਂ ਇੱਥੇ ਨਾ punjab ਨੂੰ ਐਡਮਿਸ਼ਨ ਮਿਲਣੀ, ਨਾ ਹਰਿਆਣੇ ਨੂੰ, ਨਾ ਹਿਮਾਚਲ ਨੂੰ ਐਡਮਿਸ਼ਨ। ਇੱਥੇ ਵੱਡੇ ਸ਼ਹਿਰਾਂ ਦੇ ਅਮੀਰ ਤਬਕੇ ਦੇ ਬੱਚਿਆਂ ਨੂੰ ਮਿਲੂਗੀ ਜਿਨ੍ਹਾਂ ਦਾ ਰੈਂਕ ਉੱਪਰ ਆਏਗਾ। ਤੇ
ਜਿਵੇਂ ਕਹਿ ਰਹੇ ਨੇ ਵੀ ਅਡਾਨੀ ਅੰਬਾਨੀ ਦੇ ਅੰਡਰ ਯੂਨੀਵਰਸਿਟੀ ਹੋ ਸਕਦੀ ਹੈ, ਵੀ ਗਰੀਬ ਬੱਚਾ ਫਿਰ ਕਿੱਥੋਂ ਪੜ੍ਹੂਗਾ ਨਾ, ਅਮੀਰਾਂ ਦੀ ਯੂਨੀਵਰਸਿਟੀ ਹੋ ਜਾਣੀ ਹੈ ਤਾਂ।
ਬਿਲਕੁਲ, ਵੇਖੋ ਇਹ ਪ੍ਰਾਈਵੇਟਾਈਜੇਸ਼ਨ ਦਾ ਮਾਡਲ ਹੈ, ਸਾਰੇ ਦੇਸ਼ 'ਚ ਲੈ ਕੇ ਆ ਰਹੇ, ਰੇਲ ਤੱਕ ਵੇਚਤੀ, ਡਿਫੈਂਸ ਤੱਕ ਵੇਚਤੀ, ਤਾਂ ਯੂਨੀਵਰਸਿਟੀਆਂ ਵੇਚਣਗੇ ਤਾਂ ਉਹਦਾ ਵੀ ਰਾਹ ਖੁੱਲ੍ਹ ਜੂਗਾ। ਹੁਣ ਸੈਨੇਟ ਦੇ ਰਾਹੀਂ ਫੈਸਲੇ ਆਉਂਦੇ ਆ ਤਾਂ ਉਵੇਂ ਨਹੀਂ ਜਿਵੇਂ ਕਰਨਾ ਚਾਹੁੰਦੇ ਨਹੀਂ ਕਰ ਪਾ ਰਹੇ, ਤਾਂ ਇਸ ਕਰਕੇ ਉਹ ਵੀ ਇੱਥੇ ਖਤਰਾ ਹੈਗਾ ਆ।
ਬਾਕੀ ਵੀ ਜਿਹੜੇ ਹਰਿਆਣੇ ਦੇ ਸਟੂਡੈਂਟ ਨੇ ਜਾਂ ਹਿਮਾਚਲ ਦੇ ਨੇ, ਤੁਹਾਡੇ ਨਾਲ ਨੇ ਸਾਰੇ ਉਹ?
ਹਾਂ ਬਿਲਕੁਲ, ਨਿਆਂ ਪਸੰਦ ਬੰਦੇ ਸਾਰੀ ਧਰਤੀ ਤੇ ਵੱਸਦੇ ਜਿਹੜੇ ਆ ਉਹ ਸਾਡੇ ਨਾਲ ਆ। ਚਾਹੇ ਹਿਮਾਚਲ ਦੇ ਸਟੂਡੈਂਟ, ਆਪਾਂ ਉਹਨਾਂ ਨੂੰ ਇਹ ਗੱਲ ਜਚਾ ਚੁੱਕੇ ਆ ਕਿ ਇਹ ਮਸਲਾ ਆ ਜਿਹੜਾ ਵੀ ਇਹ punjab ਦਾ ਮਸਲਾ ਤਾਂ ਹੈ, ਇਨਸਾਫ ਦਾ ਮਸਲਾ ਆ, ਵਿਦਿਆਰਥੀਆਂ ਦਾ ਮਸਲਾ ਆ, ਲੋਕਤੰਤਰ ਦਾ ਮਸਲਾ ਆ ਤੇ ਜਿਹੜਾ ਫੈਡਰਲ ਸਟਰਕਚਰ ਆ ਉਹਦਾ ਮਸਲਾ ਆ, ਤਾਂ ਇਸ ਕਰਕੇ ਉਹ ਸਾਡੇ ਨਾਲ ਹੈ ਇਹਦੇ ਵਿੱਚ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਇਹ ਅਸੀਂ ਗੱਲਬਾਤ ਕੀਤੀ ਆ ਬਾਈ ਨਾਲ, ਸਟੂਡੈਂਟ ਨੇ ਜਿਹੜੇ ਯੂਨੀਵਰਸਿਟੀ ਦੇ ਜੋ ਇਹ ਮੋਰਚਾ ਸਾਂਭ ਰਹੇ ਨੇ। ਗੱਲਬਾਤ ਕੀਤੀ ਹੈ ਵੀ ਸੈਨੇਟ ਦੀਆਂ ਵੋਟਾਂ ਜਿਹੜੀਆਂ ਬਹਾਲ ਕੀਤੀਆਂ ਜਾਣ ਤੇ ਇਹਦੇ ਵਿੱਚ ਜਿਹੜੇ 91 ਮੈਂਬਰ ਚੁਣੇ ਜਾਂਦੇ ਨੇ ਉਹ ਘਟਾ ਕੇ 31 ਕਰ ਦਿੱਤੇ ਗਏ ਨੇ ਤੇ ਕੇਂਦਰ ਦਾ ਜਿਹੜਾ ਕਬਜ਼ਾ ਸਿੱਧਾ ਸਿੱਧਾ ਕੀਤਾ ਜਾ ਰਿਹਾ, punjab ਦੇ ਜਿਹੜੇ ਮੈਂਬਰ ਹਟਾ ਕੇ ਉੱਥੇ ਕੇਂਦਰ ਦੇ ਮੈਂਬਰ ਨੇ ਜਿਹੜੇ ਸਥਾਪਿਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਹੜਾ ਕੇਂਦਰੀਕਰਨ ਕੀਤਾ ਜਾ ਰਿਹਾ ਯੂਨੀਵਰਸਿਟੀ ਦਾ। ਤੇ ਜਿਹੜੀਆਂ ਇਹਦੇ 'ਚ ਨੁਕਸਾਨ ਜਿਹੜਾ ਹੋਣਾ ਹੈ ਸਟੂਡੈਂਟਾਂ ਨੂੰ ਹੋਣਾ ਹੈ, ਕਿਉਂਕਿ ਇਹਦੀਆਂ ਫੀਸਾਂ ਵੱਧ ਸਕਦੀਆਂ ਨੇ, ਗਰੀਬਾਂ ਦੇ ਬੱਚਿਆਂ ਨੂੰ ਜਿਹੜਾ ਨੁਕਸਾਨ ਹੋ ਸਕਦਾ, ਅਮੀਰਾਂ ਦੇ ਬੱਚੇ ਇੱਥੇ ਪੜ੍ਹਨਗੇ ਤੇ ਅਡਾਨੀ ਅੰਬਾਨੀ ਦੇ ਅੰਡਰ ਜਿਹੜੀ ਯੂਨੀਵਰਸਿਟੀ ਹੋਣ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਮੈਂ ਮਨਿੰਦਰ ਸਿੰਘ, ਮੇਰੇ ਨਾਲ ਕੈਮਰਾਮੈਨ ਮੇਜਰ, ਧੰਨਵਾਦ।